ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਅੱਜ ਮੈਂ ਤੁਹਾਨੂੰ ਦਿਖਾਉਣੀ ਹੈ ਜੀ ਕੁਝ ਕੁ ਸੂਟ ਨੇ ਜਿਹੜੇ ਸਟਿਚ ਕੀਤੇ ਹੋਏ ਨੇਗੇ। ਤੁਹਾਨੂੰ ਉਹਦੇ ਨਾਲ ਦੇ ਕਿਹੜੇ-ਕਿਹੜੇ ਅਨਸਟਿਚ ਸੂਟ ਮਿਲ ਜਾਣਗੇ, ਤੁਸੀਂ ਉੱਦਾਂ ਆਰਡਰ ਕਰ ਸਕਦੇ ਹੋਗੇ। ਲਓ ਜੀ, ਸਭ ਤੋਂ ਪਹਿਲਾਂ ਸਾਰੇ ਸੂਟ ਰਹਿਣਗੇ ਜੀ ਪਸ਼ਮੀਨੇ ਦੇ ਰਹਿਣਗੇ। ਸਭ ਤੋਂ ਪਹਿਲਾਂ ਤੁਹਾਨੂੰ ਮੈਂ ਸੂਟ ਦਿਖਾਉਣੀ ਹੈਗੀ, ਆਲ ਓਵਰ ਸੂਟ ਹੈਗਾ, ਟੀਸਟਾ ਬ੍ਰਾਂਡ ਦਾ ਸੀਗਾ ਤੇ ਇਸ ਤਰ੍ਹਾਂ ਦੀ ਆਪਾਂ ਨੈਕ ਤੇ ਡਿਜ਼ਾਈਨ ਕੀਤਾ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਤੁਸੀਂ ਡਿਜ਼ਾਈਨ ਆਪਣੇ ਹਿਸਾਬ ਨਾਲ ਵੀ ਰੈਡੀ ਕਰਵਾ ਸਕਦੇ ਹੋ ਫੋਟੋ ਸੈਂਡ ਕਰਕੇ। ਤੇ ਫਰੰਟ ਬੈਕ ਆਪਾਂ ਚਾਕਾਂ ਤੇ ਲੇਸ ਦਿੱਤੀ ਹੈਗੀ, ਠੀਕ ਹੈ ਜੀ। ਹਜੇ ਦੁਪੱਟੇ ਵਗੈਰਾ ਪੈਂਡਿੰਗ ਨੇ, ਜਦੋਂ ਰੈਡੀ ਹੋ ਕੇ ਆ ਗਏ ਫਿਰ ਤੁਹਾਨੂੰ ਸ਼ੋਅ ਕਰ ਦਾਂਗੇ ਜੇ ਟਾਈਮ ਰਿਹਾ। ਇਸ ਤਰ੍ਹਾਂ ਆਪਾਂ ਬਾਹਾਂ ਦੇ ਉੱਪਰ ਲੈਸ ਦਿੱਤੀ ਹੈਗੀ ਤੇ ਇਸ ਤਰ੍ਹਾਂ ਇਹਦੀ ਬਾਟਮ ਹੈ ਜੀ। ਆਲ ਓਵਰ ਸੂਟ ਹੈਗਾ ਇਹ ਵਾਲਾ ਤੇ ਇਹਦੇ ਨਾਲ ਦੇ ਮੈਂ ਤੁਹਾਨੂੰ ਸੂਟ ਦਿਖਾ ਦਿੰਨੀ ਆ ਬਾਅਦ ਦੇ ਵਿੱਚ। ਲਓ ਜੀ, ਫਿਰ ਹੈਗਾ ਪਰਪਲ ਸ਼ੇਡ ਦੇ ਵਿੱਚ ਹੈਗਾ, ਇਸ ਤਰ੍ਹਾਂ ਸੂਟ ਰਹੂਗਾ ਤੇ ਨੈਕ ਦਾ ਸਟਾਈਲ ਆਪਾਂ ਇਸ ਤਰ੍ਹਾਂ ਦਿੱਤਾ ਹੈਗਾ ਪਾਈਪਿੰਗ ਲਗਾ ਕੇ ਤੇ ਫਰੰਟ ਬੈਕ ਚਾਕਾਂ ਦੇ ਉੱਪਰ ਇਹਦੇ ਸਿਰਫ ਆਪਾਂ ਪਾਈਪਿੰਗ ਦਿੱਤੀ ਹੈਗੀ। ਇਸ ਤਰ੍ਹਾਂ ਜਿਹੜੀ ਸੂਟ ਦੀ ਲੁੱਕ ਹੈਗੀ ਕਾਫੀ ਜ਼ਿਆਦਾ ਸੋਹਣੀ ਆ ਜਾਂਦੀ ਹੈਗੀ। ਇਸ ਤਰ੍ਹਾਂ ਰਹੂਗਾ ਜੀ ਬਾਵਾਂ ਦਾ ਸਟਾਈਲ ਹੈਗਾ ਸਿੰਪਲ ਸੋਬਰ ਤੇ ਨਾਲ ਹੈਗੀ ਹੈਗੀ ਇਸ ਤਰ੍ਹਾਂ ਬਾਟਮ ਹੈ। ਆਲ ਓਵਰ ਸੂਟ ਸੀਗਾ ਇਹ ਵਾਲਾ, ਠੀਕ ਹੈ ਜੀ। ਤੇ ਇਹ ਵਿਦ ਦੁਪੱਟਾ ਸੂਟ ਸੀਗੇ ਜਿਨ੍ਹਾਂ ਦਾ ਪ੍ਰਾਈਸ ਹੈਗਾ ਸੀਗਾ ਪੱਚੀ ਸੌ ਪ੍ਰਾਈਸ ਸੀਗਾ। ਤੇ ਇਸ ਤਰ੍ਹਾਂ ਇਹ ਵਾਲਾ ਨੈਕ ਤੇ ਸਟਾਈਲ ਦਿੱਤਾ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋਗੇ ਨੈਕ ਦਾ ਸਟਾਈਲ ਹੈਗਾ ਇਦਾਂ ਤੇ ਫਰੰਟ ਬੈਕ ਚਾਕਾਂ ਦੇ ਉੱਪਰ ਲੇਸ ਲਗਾਈ ਹੈਗੀ ਤੇ ਬਾਹਾਂ ਦੇ ਉੱਪਰ ਇਸ ਤਰ੍ਹਾਂ ਲੇਸ ਲਗਾਈ ਹੈ। ਇਹਦੇ ਨਾਲ ਹੈਗੀ ਹੈ ਜੀ ਪਲੇਨ ਬਾਟਮ ਹੈ ਤੇ ਇਹਦੇ ਨਾਲ ਦੇ ਮੈਂ ਤੁਹਾਨੂੰ ਸੂਟ ਹੈਗਾ ਜਿਹੜੇ ਸ਼ੋਅ ਕਰ ਦਿੰਨੀ ਆ ਵੀ ਕਿਹੜੇ ਕਿਹੜੇ ਹੈਗੇ ਨੇ ਆਪਣੇ ਕੋਲੇ। ਇਸ ਤਰ੍ਹਾਂ ਤੁਸੀਂ ਤਿਆਰ ਕਰਵਾ ਸਕਦੇ ਹੋਗੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਇਦਾਂ ਹੈਗਾ ਜੀ, ਇਹ ਵਾਲੇ ਹੈਗੀ ਹੈ ਸ਼ਰਟ ਹੈਗੀ, ਸੇਮ ਸੂਟ ਹੈਗਾ ਇਹਦੇ ਨਾਲ ਦਾ ਜੋ ਮੈਂ ਤੁਹਾਨੂੰ ਸਟਿਚ ਕੀਤਾ ਹੋਇਆ ਦਿਖਾਇਆ ਹੈਗਾ। ਤੇ ਇਹਦੇ
ਬਹੁਤ ਸੋਹਣਾ ਕਲਰ ਹੈ ਜੀ ਇਹ ਵਾਲਾ।
ਤੇ ਇਹਦੇ ਨਾਲ ਹੈਗੀ ਹੈ ਜੀ ਪਲੇਨ ਬਾਟਮ ਹੈਗੀ ਇਸ ਤਰ੍ਹਾਂ ਤੇ ਵਿਦ ਦੁਪੱਟਾ ਹੈਗਾ ਨਾਲ ਪਿਓਰ ਮਸਲੀਨ ਦਾ। ਤੇ ਸੈਕਿੰਡ ਕਲਰ ਇਹਦੇ ਵਿੱਚ ਇਹ ਵਾਲਾ ਹੈਗਾ। ਦੋ ਸੂਟ ਅਵੇਲੇਬਲ ਹੈਗੇ ਨੇਗੇ ਜੇ ਤੁਸੀਂ ਤਿਆਰ ਕਰਵਾਉਣਾ ਚਾਹੁੰਦੇ ਹੋਗੇ। ਸੇਮ ਸੂਟ ਤੇ ਨਾਲ ਹੈਗੀ ਹੈ ਬਾਟਮ ਹੈ ਇਦਾਂ ਤੇ ਨਾਲ ਹੈਗਾ ਦੁਪੱਟਾ। ਦੁਪੱਟੇ ਤੇ ਲੈਸ ਵਗੈਰਾ ਵੀ ਆਪਾਂ ਲਗਾਈ ਹੈਗੀ, ਕਾਫੀ ਜ਼ਿਆਦਾ ਸੋਹਣਾ ਰੈਡੀ ਕੀਤਾ ਹੈਗਾ।
ਤੇ ਨੈਕਸਟ ਸੂਟ ਹੈਗਾ ਜੀ ਪਸ਼ਮੀਨੇ ਦੇ ਉੱਪਰ ਹੈ, ਜੋ ਆਪਾਂ ਸਿਰਫ ਸਿਲਕ ਪਸ਼ਮੀਨੇ ਦੇ ਉੱਪਰ ਸਿੰਪਲ ਸੋਬਰ ਇਸ ਤਰ੍ਹਾਂ ਹੀ ਸਟਿਚ ਕੀਤਾ ਹੈਗਾ ਸੂਟ। ਇਦਾਂ ਪਾਈਪਿੰਗ ਦਿੱਤੀ ਹੈਗੀ, ਪਲੇਨ ਸੂਟ ਰੈਡੀ ਕਰਵਾਇਆ ਹੈਗਾ, ਔਨ ਕਸਟਮਰ ਡਿਮਾਂਡ ਆਪਾਂ ਰੈਡੀ ਕੀਤਾ ਹੈਗਾ। ਤੇ ਚਾਕਾਂ ਦੇ ਉੱਪਰ ਫਰੰਟ ਬੈਕ ਲੈਸ ਆ ਜੂਗੀ। ਤੁਸੀਂ ਹੋਰ ਸਟਾਈਲ ਦੇ ਵਿੱਚ ਵੀ ਰੈਡੀ ਕਰਵਾ ਸਕਦੇ ਹੋਗੇ। ਤੇ ਇਸ ਤਰ੍ਹਾਂ ਹੈਗੀ ਹੈ ਜੀ ਬਾਵਾਂ ਦੇ ਉੱਪਰ ਲੈਸ ਤੇ ਟਰਾਊਜ਼ਰ ਹੈਗਾ, ਇਹਦੇ ਨਾਲ ਆਪਾਂ ਟਰਾਊਜ਼ਰ ਰੱਖਿਆ ਹੈਗਾ। ਤੁਸੀਂ ਬਾਟਮ ਰੈਡੀ ਕਰਵਾਉਣਾ ਚਾਹੁੰਦੇ ਹੋ, ਉਹ ਵੀ ਕਰਵਾ ਸਕਦੇ ਹੋਗੇ। ਫਿਰ ਇਹ ਸੇਮ ਸੂਟ ਜਿੱਦਾਂ ਕਿ ਮੈਂ ਵੇਅਰ ਕੀਤਾ ਹੋਇਆ ਸੀਗਾ ਕਾਟਨ ਦਾ, ਉਸ ਤਰ੍ਹਾਂ ਇਹ ਵਾਲਾ ਜਿਹੜਾ ਡਿਜ਼ਾਈਨ ਹੈਗਾ ਰੈਡੀ ਕੀਤਾ ਹੈਗਾ। ਫਰੰਟ ਬੈਕ ਆਪਾਂ ਨੈਕ ਤੇ ਲੈਸ ਦਿੱਤੀ ਹੈਗੀ ਇਸ ਤਰ੍ਹਾਂ, ਤੇ ਚਾਕਾਂ ਤੇ ਵੀ ਫਰੰਟ ਬੈਕ ਲੈਸ ਦਿੱਤੀ ਹੈਗੀ ਤੇ ਇਸ ਤਰ੍ਹਾਂ ਬਾਵਾਂ ਰਹਿਣਗੀਆਂ। ਠੀਕ ਹੈ ਜੀ। ਇਸ ਤੋਂ ਬਾਅਦ ਹੈਗਾ ਜੀ ਵਿੰਟਰ ਦੇ ਵਿੱਚ ਹਨਾ ਆਪਾਂ ਸਟੱਫ ਲੈ ਕੇ ਆਏ ਸੀਗੇ। ਲਓ ਜੀ, ਇਸ ਤਰ੍ਹਾਂ ਆਪਾਂ ਰੈਡੀ ਕੀਤਾ। ਨੈਕ ਦਾ ਸਟਾਈਲ ਦਿੱਤਾ, ਪਿੰਟੈਕਸ ਪਾਏ ਨੇਗੇ ਨੈਕ ਦੇ ਸਟਾਈਲ ਦੇ ਵਿੱਚ ਤੇ ਲੈਸ ਲਗਾਈ ਹੈ। ਲੈਸ ਤੁਹਾਨੂੰ ਪ੍ਰੋਪਰ ਪੂਰੀ ਐਨ ਵਧੀਆ ਮਿਲੂਗੀ, ਕਾਟਨ ਦੀ ਲੈਸ। ਇਸ ਤਰ੍ਹਾਂ ਫਰੰਟ ਬੈਕ ਚਾਕਾਂ ਤੇ ਲੈਸ ਤੇ ਪਲੇਨ ਹੈਗੀ ਹੈ ਬਾਟਮ। ਇਹਦੇ ਨਾਲ ਦੇ ਮੈਂ ਤੁਹਾਨੂੰ ਸੂਟ ਸ਼ੋਅ ਕਰ ਦਿੰਨੀ ਆ ਵੀ ਕਿਹੜੇ ਕਿਹੜੇ ਹੈਗੇ ਨੇ ਆਪਣੇ ਕੋਲੇ। ਸਾਢੇ ਪੰਦਰਾਂ ਸੌ ਪ੍ਰਾਈਸ ਸੀਗਾ ਇਹ ਸੂਟਾਂ ਦਾ। ਇਹਦੇ ਵਿੱਚ ਕਲਰ ਸੇਮ ਵੀ ਹੈਗਾ ਗਾ, ਸੇਮ ਕਲਰ ਵੀ ਮਿਲ ਜੂਗਾ ਇਹਦੇ ਵਿੱਚ। ਪਲੇਨ ਬਾਟਮ ਨੇਗੀਆਂ ਨਾਲ ਤੇ ਸੈਕਿੰਡ ਕਲਰ ਮਸਟਰਡ ਹੈਗਾ ਤੇ ਥਰਡ ਹੈਗਾ ਸੀ ਗ੍ਰੀਨ। ਤਿੰਨ ਕਲਰ ਨੇ ਜੀ, ਤਿੰਨਾਂ ਦੇ ਵਿੱਚੋਂ ਤੁਹਾਨੂੰ ਜੋ ਵੀ ਵਧੀਆ ਲੱਗਦਾ ਲੈ ਸਕਦੇ ਹੋਗੇ। ਪਲੇਨ ਬਾਟਮਸ ਰਹਿਣਗੀਆਂ ਸਾਰਿਆਂ ਨਾਲ, ਇਹਨਾਂ ਨਾਲ ਵੀ ਪਲੇਨ ਹੈ ਤੇ ਇਹਦੇ ਨਾਲ ਵੀ ਪਲੇਨ ਹੈ। ਸਾਢੇ ਪੰਦਰਾਂ ਸੌ ਪ੍ਰਾਈਸ ਹੈ। ਇਸ ਤਰ੍ਹਾਂ ਤੁਸੀਂ ਡਿਜ਼ਾਈਨ ਹੈ ਜਿਹੜਾ ਤਿਆਰ ਕਰਵਾ ਸਕਦੇ ਹੋਗੇ। ਠੀਕ ਹੈ ਜੀ। ਤੇ ਇਹ ਵਾਲਾ ਸੂਟ ਸੀਗਾ, ਇਹਦੇ ਨਾਲ ਦੇ ਸੂਟਸ ਨੇਗੇ, ਸਾਢੇ ਪੰਦਰਾਂ ਸੌ ਪ੍ਰਾਈਸ ਹੈਗਾ ਜੀ ਦਾ। ਇਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਣੀ ਹੈਗੀ ਸੂਟ ਹੈਗੇ ਜਿਹੜੇ ਟੀਸਟਾ ਬ੍ਰਾਂਡ ਦੇ ਰਹਿਣਗੇ, ਮੈਚਿੰਗ ਸੂਟ ਨੇਗੇ। ਜਿਸ ਤਰ੍ਹਾਂ ਕਿ ਇਹ ਵਾਲਾ ਸਟੱਫ ਹੈਗਾ ਹਨਾ ਵਿੰਟਰ ਦਾ, ਜਿੱਦਾਂ ਕਿ ਇਹ ਵਾਲਾ ਸਟੱਫ ਹੈਗਾ ਵਿੰਟਰ ਦਾ, ਤੁਸੀਂ ਦੇਖ ਸਕਦੇ ਹੋਗੇ। ਤੇ ਇਸ ਤਰ੍ਹਾਂ ਤੁਸੀਂ ਸੂਟ ਨੇਗੇ ਜਿਹੜੇ ਤਿਆਰ ਕਰਵਾ ਸਕਦੇ ਹੋਗੇ। ਇਹਨਾਂ ਇਹ ਮੈਂ ਸੂਟ ਨੇਗੇ ਜਿਹੜੇ ਬਾਹਰ ਭੇਜਣੇ ਨੇਗੇ, ਤਾਂ ਕਰਕੇ ਲਾਈਨਿੰਗ ਲਗਵਾਈ ਹੈਗੀ। ਤੁਸੀਂ ਵਿਦਆਊਟ ਲਾਈਨਿੰਗ ਵੀ ਇਹਨਾਂ ਨੂੰ ਸਟਿਚ ਕਰਵਾ ਸਕਦੇ ਹੋ, ਜਿਨ੍ਹਾਂ ਦਾ ਪ੍ਰਾਈਸ ਹੈਗਾ ਜੀ ਸਾਢੇ ਇੱਕੀ ਸੌ ਪ੍ਰਾਈਸ ਰਹੂਗਾ। ਤੇ ਇਸ ਤਰ੍ਹਾਂ ਬਾਟਮ ਹੈ ਜੀ ਨਾਲ। ਠੀਕ ਹੈ ਜੀ। ਇਹਦੇ ਵਿੱਚ ਮੈਂ ਤੁਹਾਨੂੰ ਕਲਰ ਸ਼ੋ ਕਰ ਦਿੰਨੀ ਹੈਗੀ। ਲਓ ਜੀ, ਅਗਲਾ ਸੂਟ ਹੈਗਾ ਜਿਹੜਾ ਤੁਸੀਂ ਦੇਖ ਸਕਦੇ ਹੋਗੇ, ਇਸ ਤਰ੍ਹਾਂ ਪ੍ਰਿੰਟ ਰਹੂਗਾ ਤੇ ਇਹਦੇ ਨਾਲ ਇਦਾਂ ਬਾਟਮ ਰਹੂਗੀ। ਇਹਦੇ ਵਿੱਚ ਸੈਕਿੰਡ ਕਲਰ ਆ ਜਾਊਗਾ, ਸੇਮ ਚੀਜ਼ ਹੈਗੀ ਬਣੀ ਹੋਈ, ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋਗੇ, ਬਸ ਕਲਰ ਦਾ ਫਰਕ ਹੈਗਾ। ਤੇ ਇਸ ਤੋਂ ਬਾਅਦ ਹੈਗਾ ਜੀ ਇਹ ਵਾਲਾ ਡਿਜ਼ਾਈਨ ਆ ਜਾਊਗਾ, ਇੱਕ ਇਹਦੇ ਵਿੱਚ ਪਿੰਕ ਕਲਰ ਆ ਜਾਊਗਾ। ਫਿਰ ਹੈਗਾ ਜੀ ਰੈੱਡ ਕਲਰ ਮੈਚਿੰਗ ਸੂਟ, ਤੁਸੀਂ ਦੇਖ ਸਕਦੇ ਹੋ ਫੈਬਰਿਕ ਬਹੁਤ ਵਧੀਆ ਹੈਗਾ। ਇਹਦੇ ਵਿੱਚ ਇੱਕ ਤੁਹਾਨੂੰ ਗ੍ਰੇ ਕਲਰ ਮਿਲ ਜੂਗਾ। ਇਸ ਤਰ੍ਹਾਂ ਬਾਟਮ ਹੈ। ਤੁਸੀਂ ਅਨਸਟਿਚ ਸੂਟ ਮੰਗਵਾਉਣਾ ਚਾਹੁੰਦੇ ਹੋ, ਮੰਗਵਾ ਸਕਦੇ ਹੋ। ਲਓ ਜੀ, ਇਸ ਤਰ੍ਹਾਂ, ਕਿਉਂਕਿ ਸਟਿਚਿੰਗ ਲਈ ਤਾਂ ਸਾਡੇ ਕੋਲ ਟਾਈਮ ਦੇ ਕੇ ਚੱਲਣਾ ਪਊਗਾ, ਵੀਹ ਤੋਂ ਪੱਚੀ ਦਿਨ, ਇੱਕ ਮੰਥ, ਇੱਕ ਮਹੀਨੇ ਵਾਂਗੂ। ਇਸ ਤਰ੍ਹਾਂ ਬਾਟਮ ਹੈ ਇਹਦੇ, ਇਹ ਵਾਲੀ ਸ਼ਰਟ ਹੈਗੀ। ਫਿਰ ਇਹਦੇ ਵਿੱਚ ਹੈਗੇ ਨੇ ਜੀ ਆਲ ਓਵਰ ਸੂਟ ਨੇ, ਜਿੱਦਾਂ ਕਿ ਮੈਂ ਤੁਹਾਨੂੰ ਜਾਮਨੀ ਰੰਗ ਦਾ ਸੂਟ ਦਿਖਾਇਆਗਾ, ਇਹ ਵਾਲਾ ਇਹ ਸੂਟ ਦਿਖਾਇਆ ਨਾ ਜਾਮਨੀ ਰੰਗ ਦਾ, ਤੇ ਇਹਦੇ ਨਾਲ ਦੇ ਮੈਂ ਤੁਹਾਨੂੰ ਸੂਟ ਦਿਖਾਉਣੀ ਹੈਗੀ। ਆਪਣੇ ਲਵੇ ਅਨਸਟਿਚਡ ਸੂਟ ਪਏ ਨੇਗੇ, ਜਿਹਦਾ ਪ੍ਰਾਈਸ ਰਹੂਗਾ ਸਾਢੇ ਪੱਚੀ ਸੌ ਪ੍ਰਾਈਸ ਰਹੂਗਾ। ਤੁਸੀਂ ਉਹਦੇ ਵਿੱਚੋਂ ਵੀ ਸੂਟਸ ਨੇ ਆਰਡਰ ਕਰ ਸਕਦੇ ਹੋ, ਜਿੱਦਾਂ ਕਿ ਇਹ ਆਲ ਓਵਰ ਸੂਟ ਹੈਗਾ, ਪਹਿਲਾ ਕਲਰ ਇਹ ਹੈਗਾ, ਇਹਦੇ ਵਿੱਚ ਸੈਕਿੰਡ ਕਲਰ ਆ ਜਾਊਗਾ ਬਲੈਕ ਆ ਜਾਊਗਾ, ਸਾਢੇ ਪੱਚੀ ਸੌ ਪ੍ਰਾਈਸ ਹੈਗਾ। ਫਿਰ ਇਹਦੇ ਵਿੱਚ ਹੈਗਾ ਜੀ ਕਰੀਮ ਕਲਰ ਹੈਗਾ। ਸਾਰੇ ਪ੍ਰਿੰਟ ਬਹੁਤ ਹੀ ਜ਼ਿਆਦਾ ਸੋਹਣੇ ਨੇਗੇ। ਫਿਰ ਅਗਲਾ ਹੈਗਾ ਜੀ ਮਸਟਰਡ ਸ਼ੇਡ ਹੈਗਾ, ਇਹ ਵਾਲਾ ਸ਼ੇਡ ਆ ਜਾਊਗਾ। ਫਿਰ ਹੈਗਾ ਜੀ ਇਹਦੇ ਵਿੱਚ ਮਹਿਰੂਨ। ਲਓ ਜੀ, ਇਹ ਵਾਲਾ ਪ੍ਰਿੰਟ ਵੀ ਤੁਸੀਂ ਦੇਖ ਸਕਦੇ ਹੋਗੇ। ਕੁਆਲਿਟੀ ਬਹੁਤ ਵਧੀਆ ਪ੍ਰਿੰਟਸ ਦੀ, ਸਾਰਿਆਂ ਦੀ, ਫੈਬਰਿਕ ਦੀ। ਲਓ ਜੀ, ਇਸ ਤਰ੍ਹਾਂ ਪ੍ਰਿੰਟ ਜਿਵੇਂ ਵੀ ਤੁਹਾਨੂੰ ਪਸੰਦ ਆਉਂਦਾ ਉਵੇਂ ਤੁਸੀਂ ਆਰਡਰ ਕਰ ਸਕਦੇ ਹੋ। ਲਓ ਜੀ, ਦੁਪੱਟਾ ਵਗੈਰਾ ਕਿਸੇ ਨਾਲ ਨਹੀਂ, ਜਿੱਦਾਂ ਤੁਸੀਂ ਰੈਡੀ ਕਰਵਾਉਣਾ ਉੱਦਾਂ ਤੁਸੀਂ ਆਰਡਰ ਦੇ ਸਕਦੇ ਹੋਗੇ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਆਪਣਾ ਜਲਦੀ ਜਲਦੀ ਆਰਡਰ ਕਰ ਦਿਆ ਕਰੋ। ਸਿਲਾਈ ਕਰਵਾਉਣਾ ਚਾਹੁੰਦੇ ਹੋਗੇ, ਥੋੜ੍ਹਾ ਜਿਹਾ ਟਾਈਮ ਦੇ ਕੇ ਚੱਲਣਾ ਪਊਗਾ, ਕਿਉਂਕਿ ਸਟਿਚਿੰਗ ਲਈ ਰਸ਼ ਹੁੰਦਾ ਨਾ, ਤਾਂ ਕਰਕੇ ਹੈ ਨਾ ਵੀ ਟਾਈਮ ਦੇ ਕੇ ਚੱਲਿਓ, ਥੋੜ੍ਹਾ ਮਹੀਨੇ ਕੁ ਦਾ ਟਾਈਮ ਦੇ ਕੇ ਚੱਲਿਓ, ਤਾਂ ਕਰਕੇ ਸੂਟ ਹੈ ਜਿਹੜਾ ਤੁਹਾਡਾ ਫਿਰ ਰੈਡੀ ਹੋਊਗਾ। ਚਾਹੇ ਕਿਸੇ ਦਾ ਇੱਕ ਸੂਟ ਹੈ, ਚਾਹੇ ਦੀ ਦੋ ਨੇ ਹੈ ਨਾ, ਫਿਰ ਵੀ ਸਾਨੂੰ ਟਾਈਮ ਦੇ ਕੇ ਹੀ ਚੱਲਣਾ ਪਊਗਾ, ਕਿਉਂਕਿ ਟਾਈਮ ਲੱਗ ਜਾਂਦਾ ਸਟਿਚਿੰਗ ਲਈ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਜਲਦੀ ਜਲਦੀ ਆਰਡਰ ਕਰ ਦਿਓ। ਕੋਈ ਵੀ ਤੁਸੀਂ ਵਰਕ ਵਗੈਰਾ ਕਰਾਉਣਾ ਚਾਹੁੰਦੇ ਹੋ ਸੂਟਸ ਦੇ ਉੱਪਰ ਤਾਂ ਤੁਸੀਂ ਕਰਵਾ ਸਕਦੇ ਹੋਗੇ। ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਵਾਲੇ ਸੂਟ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ, ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਜੀ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।